ਕੋਈ ਨੋਟੀਫਿਕੇਸ਼ਨ ਤਾਂ ਹੋਇਆ ਨਹੀਂ, ਨਾ ਕੋਈ ਐਲਾਨ ਹੋਇਆ, ਫਿਰ ਵੀ ਤੁਸੀਂ ਧਰਨੇ ਦੇ ਵਿੱਚ ਸ਼ਾਮਲ ਹੋ ਗਏ ਕਿ ਪੈਂਤੀ ਮਿੰਟ ਸ਼ਾਮਲ ਹੋ ਰਹੇ ਨੇ। ਐਮਐਲਏ ਚਮਕੌਰ ਸਾਹਿਬ ਕਹਿ ਰਹੇ ਕਿ ਇਦਾਂ ਦੀ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਕੁਝ ਨਹੀਂ, ਐਵੇਂ ਹੀ ਜਾ ਕੇ ਲਾ ਰਾਜਨੀਤਿਕ ਲੀਡਰ ਧਰਨਾ ਲਾ ਕੇ ਬਹਿ ਗਏ।
ਦੇਖੋ, ਜੇ ਕਿਤੇ ਅੱਗ ਲੱਗਦੀ ਆ, ਧੂੰਆਂ ਤਾਂ ਹੀ ਉੱਡਦਾ।
ਖਰੜ ਦੇ ਵਿੱਚ ਧਰਨਾ ਲੱਗਿਆ ਹੋਇਆ, ਪੈਂਤੀ ਪਿੰਡ ਸ਼ਾਮਲ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਰੋਪੜ ਜ਼ਿਲ੍ਹੇ ਦੇ ਵਿੱਚ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਰਵਿੰਦਰ ਸਿੰਘ ਖੇੜਾ। ਰਵਿੰਦਰ ਜੀ, ਕੋਈ ਨੋਟੀਫਿਕੇਸ਼ਨ ਤਾਂ ਹੋਇਆ ਨਹੀਂ, ਨਾ ਕੋਈ ਐਲਾਨ ਹੋਇਆ, ਫਿਰ ਵੀ ਤੁਸੀਂ ਧਰਨੇ ਦੇ ਵਿੱਚ ਸ਼ਾਮਲ ਹੋ ਗਏ ਕਿ ਪੈਂਤੀ ਮਿੰਟ ਸ਼ਾਮਲ ਹੋ ਰਹੇ ਨੇ। ਐਮਐਲਏ ਚਮਕੌਰ ਸਾਹਿਬ ਕਹਿ ਰਹੇ ਕਿ ਇਦਾਂ ਦੀ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਕੁਝ ਨਹੀਂ, ਐਵੇਂ ਹੀ ਜਾ ਕੇ ਲਾ ਰਾਜਨੀਤਿਕ ਲੀਡਰ ਧਰਨਾ ਲਾ ਕੇ ਬਹਿ ਗਏ।
ਦੇਖੋ, ਜੇ ਕਿਤੇ ਅੱਗ ਲੱਗਦੀ ਆ, ਧੂੰਆਂ ਤਾਂ ਹੀ ਉੱਡਦਾ। ਇਹ ਜਿਹੜਾ ਲੋਕਾਂ ਦਾ ਵਿੱਚ ਇੱਕ ਕਹਿ ਲਈਏ ਚਿੰਤਾ ਪਾਈ ਜਾ ਰਹੀ ਆ, ਅੱਜ ਚਾਹੇ ਬਾਰ ਐਸੋਸੀਏਸ਼ਨ ਸੀਗੀ, ਚਾਹੇ ਕਿਸਾਨ ਜਥੇਬੰਦੀਆਂ ਸੀ, ਚਾਹੇ ਅਲੱਗ-ਅਲੱਗ ਸਿਆਸੀ ਪਾਰਟੀਆਂ ਨੁਮਾਇੰਦੇ ਆਏ ਸੀਗੇ, ਉਹ ਪੈਂਤੀ ਪਿੰਡਾਂ ਦੇ ਲੋਕ ਆਏ ਸੀ। ਉਹਨਾਂ ਦਾ ਜਿਹੜਾ ਇਹ ਤੌਖਲਾ ਸੀ ਜਾਂ ਉਹਨਾਂ ਦਾ ਕਿਤੇ ਫਿਕਰ ਸੀ, ਇਹ ਕੋਈ ਇਹ ਨਹੀਂ ਵੀ ਆਮ ਕਿਤੇ ਹੋ ਗਿਆ ਸੀ। ਹਰ ਇੱਕ ਅੱਜ ਦੇ ਟਾਈਮ ਦੇ ਵਿੱਚ ਲੀਡਰਾਂ ਦੇ, ਹਰ ਇੱਕ ਜਥੇਬੰਦੀਆਂ ਦੇ ਕਿਤੇ ਨਾ ਕਿਤੇ ਉੱਪਰ ਅਫਸਰਸ਼ਾਹੀ ਦੇ ਵਿੱਚ ਨਿੱਜੀ ਤੌਰ ਤੇ ਆਪਣੇ ਅਸਰ ਰਸੂਖ ਵੀ ਹੈਗੇ ਆ। ਸ਼ਾਇਦ ਉਹ ਖੁੱਲ੍ਹੇਆਮ ਅਫਸਰ ਨਹੀਂ ਗੱਲ ਕਰ ਸਕਦੇ, ਲੇਕਿਨ ਦਬਵੀਂ ਆਵਾਜ਼ ਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਅੰਦਰ ਖਾਤੇ ਦੱਸੀ ਆ, ਉਹਨਾਂ ਨੇ ਦੱਸਿਆ ਸੀ ਭਾਈ ਤੁਹਾਡੇ ਪਿੰਡ ਇਹ ਰੋਪੜ ਜ਼ਿਲ੍ਹੇ 'ਚ ਪਾਏ ਜਾ ਰਹੇ ਆ ਮੋਹਾਲੀ ਤੋਂ ਕੱਢ ਕੇ। ਅੱਜ ਉਹਦੇ ਸੰਬੰਧ 'ਚ ਧਰਨਾ ਲਾਇਆ ਗਿਆ। ਐਮਐਲਏ ਆਮ ਆਦਮੀ ਪਾਰਟੀ ਦਾ ਪਹੁੰਚਿਆ, ਪਰ ਕੋਈ ਸਪਸ਼ਟ ਉਹਦੇ ਕੋਲ ਜਵਾਬ ਨਹੀਂ ਸੀ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਸਾਨੂੰ ਜਿਹੜਾ ਨਵਾਂ ਜ਼ਿਲ੍ਹਾ ਬਣਾ ਰਹੇ ਆ ਉਹਦਾ ਕੀ ਮੈਪ ਆ, ਤੁਸੀਂ ਕੀ ਉਹਦੀ ਹੱਦ ਬੰਨਾ ਬਣਾਇਆ ਉਹਦਾ ਸਾਨੂੰ ਉਹ ਦੱਸਿਆ ਜਾਵੇ। ਲੇਕਿਨ ਅਜੇ ਤਾਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਗਏ ਨੇ। ਸੁਣਨ ਚ ਆ ਰਿਹਾ ਵੀ ਕੁਰਾਲੀ ਕਰਨ ਕੋਈ, ਉਸ ਤੋਂ ਬਾਅਦ ਬਲਾਕ ਮਾਜਰੀ, ਉਹਦੇ ਪਿੰਡ ਵੀ ਕੱਟ ਕੇ ਡਿਸਟ੍ਰਿਕਟ ਮੋਹਾਲੀ ਤੋਂ ਕੱਟ ਕੇ ਰੋਪੜ 'ਚ ਪਾਏ ਜਾ ਰਹੇ ਆ। ਪਰ ਸਰਕਾਰ ਨੂੰ, ਇਹਨਾਂ ਦੇ ਬਣੇ ਇੱਥੇ ਜਿੱਤ ਕੇ ਗਏ ਨੁਮਾਇੰਦਿਆਂ ਨੂੰ ਇਹ ਅਪੀਲ ਕਰਦੇ ਆ ਵੀ ਅਜਿਹੀ ਥੋੜੀ ਜ਼ਿੰਮੇਵਾਰੀ ਬਣਦੀ ਹੈ ਨਾ ਹੋਵੇ। ਨਾਲ ਉਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਆ ਕਿ ਅਗਰ ਤੁਸੀਂ ਇਸ ਪਾਸੇ ਨੂੰ ਸਰਕਾਰ ਕੋਈ ਸਟੈਪ ਲੈਂਦੀ ਹੈ ਤਾਂ ਉਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਨਹੀਂ ਕਰਾਂਗੇ, ਉਹਨਾਂ ਦਾ ਹਲਕੇ ਦੇ ਵਿੱਚੋਂ ਬਾਈਕਾਟ ਕਰ ਦੇਵਾਂਗੇ।